ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣਾ ਜੀ ਟੋਡਰ ਮੱਲ ਦੀ ਹਵੇਲੀ ਤੇ ਆਪਾਂ ਜੋਤੀ ਸਰੂਪ, ਸੌਰੀ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਉਹ ਗੁਰਦੁਆਰੇ ਦੇ ਦਰਸ਼ਨ ਕਰਕੇ ਤੇ ਠੰਡੇ ਬੁਰਜ ਦੇ ਦਰਸ਼ਨ ਕਰਕੇ ਹੁਣ ਆਪਾਂ ਇੱਥੋਂ ਟੈਂਪੂ ਕਰਾ ਲਿਆ ਤੇ ਹੁਣ ਆਪਾਂ ਚੱਲਾਂਗੇ ਜੀ ਟੋਡਰ ਮੱਲ ਦੀ ਹਵੇਲੀ ਦੇਖਣ, ਕਿਉਂਕਿ ਥੋੜ੍ਹਾ ਜਿਹੀ ਬਾਟ ਜ਼ਿਆਦਾ ਪੈ ਜਾਂਦੀ ਹੈ, ਤੁਰ ਕੇ ਨਹੀਂ ਜਾਇਆ ਜਾਂਦਾ। ਇੱਥੋਂ ਟੈਂਪੂ ਲੱਗੇ ਹੋਏ ਨੇ ਜਾਣ ਵਾਸਤੇ। ਆਪਾਂ ਟੈਂਪੂ ਵਿੱਚ ਬੈਠ ਗਏ ਸਾਰੇ ਜਾਣੇ ਤੇ ਜਾ ਰਹੇ ਹਾਂ ਟੋਡਰ ਮੱਲ ਦੀ ਹਵੇਲੀ ਵੱਲ, ਕਿਉਂਕਿ ਜਦੋਂ ਆਪਾਂ ਆਏ ਹਾਂ ਜੀ, ਆਪਾਂ ਨੂੰ ਸਾਰੇ ਦਰਸ਼ਨ ਕਰਨੇ ਚਾਹੀਦੇ ਆ। ਜਿੱਥੇ ਵੀ ਆਉਣੇ ਆ, ਦਰਸ਼ਨ ਕਰਕੇ ਜਾਓ ਸਾਰੇ। ਘਰ ਤੋਂ ਬਹੁਤ ਮੁਸ਼ਕਲ ਨਾਲ ਜਾਂਦੇ ਹਾਂ ਆਪਾਂ ਜਦੋਂ ਜਾਂਦੇ ਹਾਂ। ਤੇ ਟੈਂਪੂ ਵਿੱਚ ਭੀੜ ਥੋੜ੍ਹੀ ਜ਼ਿਆਦਾ ਸੀ, ਇਸ ਕਰਕੇ ਥੋੜ੍ਹਾ ਜਿਹਾ ਰੌਲਾ ਰੱਪਾ ਵੀ ਜ਼ਿਆਦਾ ਪੈ ਰਿਹਾ ਸੀ। ਚਲੋ ਜੀ, ਅਸੀਂ ਟੈਂਪੂ 'ਚੋਂ ਉਤਰ ਗਏ। ਹੁਣ ਹੁਣ ਆਪਾਂ ਟੋਡਰ ਮੱਲ ਦੀ ਹਵੇਲੀ ਵੱਲ ਨੂੰ ਤੁਰ ਪਏ ਸਾਰੇ ਜਾਣੇ ਤੇ ਕਰਾਉਣੇ ਤੁਹਾਡੇ ਵੀ ਦਰਸ਼ਨ ਹਵੇਲੀ ਦੇ। ਲਓ ਜੀ, ਆਹ ਹਵੇਲੀ ਹੈ ਟੋਡਰ ਮੱਲ ਦੀ। ਦੇਖੋ ਜੀ, ਇਹਨਾਂ ਨੇ ਕਿੰਨਾ ਯੋਗਦਾਨ ਪਾਇਆ ਆਪਣਾ। ਆਪਣੇ ਸਿੱਖ ਇਤਿਹਾਸ ਵਿੱਚ ਸਭ ਤੋਂ ਵੱਡੀ ਕੁਰਬਾਨੀ ਇਹਨਾਂ ਦੀ ਹੈ। ਇਹਨਾਂ ਨੇ ਮੋਹਰਾਂ ਦਿੱਤੀਆਂ ਤੀ ਸਾਹਿਬਜ਼ਾਦਿਆਂ ਨੂੰ ਸੰਸਕਾਰ ਕਰਨ ਵਾਸਤੇ ਤੇ ਆਪਣਾ ਸਾਰਾ ਪਰਿਵਾਰ ਸਿੱਖੀ ਵਾਸਤੇ ਵਾਰ ਦਿੱਤਾ ਟੋਡਰ ਮੱਲ ਨੇ, ਤੇ ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਲੋਕ ਯਾਦ ਕਰਦੇ ਨੇ। ਆਪਣੇ ਵਰਗਿਆਂ ਨੂੰ ਕੌਣ ਯਾਦ ਕਰਦਾ? ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਿਆ ਜਾਂਦਾ ਜੀ। ਤਾਂ ਹੀ ਅੱਜ ਲੋਕ ਇੱਥੇ ਆਉਂਦੇ ਆ। ਜਿਹੜਾ ਵੀ ਕੋਈ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਆਉਂਦਾ ਤੇ ਇੱਥੇ ਜ਼ਰੂਰ ਆ ਕੇ ਜਾਂਦਾ ਤੇ ਆਉਣਾ ਵੀ ਚਾਹੀਦਾ ਜੀ। ਦੇਖੋ, ਏਡੀ ਹਵੇਲੀ ਛੱਡ ਕੇ, ਮਹਿਲ ਮਨਾਰੇ ਛੱਡ ਕੇ, ਇੱਕ ਬੱਚਿਆਂ ਖਾਤਰ ਇਹਨੇ ਆਪਣਾ ਸਭ ਕੁਛ ਤਿਆਗ ਦਿੱਤਾ ਤੇ ਉਹਨਾਂ ਦੇ ਸੰਸਕਾਰ ਕਰਨ ਵਾਸਤੇ ਆਪਣਾ ਪਰਿਵਾਰ ਨਿਛਾਵਰ ਕਰ ਦਿੱਤਾ ਇਹਨਾਂ ਨੇ ਵੀ, ਤੇ ਬਹੁਤ ਵੱਡੀ ਕੁਰਬਾਨੀ ਆ, ਇਤਿਹਾਸ ਵਿੱਚ ਇਹਨਾਂ ਦਾ ਨਾਮ ਆਉਂਦਾ ਜੀ। ਕੋਈ ਆਪਣੇ ਆਪ ਆਪਣੇ ਬੱਚਿਆਂ ਖਾਤਰ ਨਹੀਂ ਕਰਦਾ ਜਿਹੜੀ ਕੁਰਬਾਨੀ ਇਹਨਾਂ ਨੇ ਦੇ ਦਿੱਤੀ ਗੁਰੂ ਦੇ ਲਾਲਾਂ ਵਾਸਤੇ, ਇੰਨੇ ਮਹਿਲ ਮਨਾਰੇ ਛੱਡ ਕੇ ਆਪਣੇ, ਤੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਇਸੇ ਤਰ੍ਹਾਂ ਹੀ ਇਤਿਹਾਸ 'ਚ ਬਣਿਆ ਰਹੂਗਾ ਇਹਦੀ ਕੁਰਬਾਨੀ ਸਦਕਾ। ਬਹੁਤ ਵੱਡੀ ਦੇਣ ਆ ਇਤਿਹਾਸ ਦੇ ਵਿੱਚ।
ਸਾਰੇ ਪਰਿਵਾਰ ਦੀ ਟੋਡਰ ਮੱਲ ਦੇ ਦੀ। ਲਓ ਜੀ, ਤੁਸੀਂ ਹਵੇਲੀ ਚੰਗੀ ਤਰ੍ਹਾਂ ਦੇਖ ਲਈ। ਹੁਣ ਆਪਾਂ ਇੱਥੋਂ ਫੇਰ ਤੁਰ ਪਏ। ਹੁਣ ਆਪਾਂ ਜਾਵਾਂਗੇ ਜੀ ਮੋਤੀ ਮਹਿਰਾ ਦੇ ਗੁਰਦੁਆਰੇ ਵਿੱਚ। ਇੱਥੇ ਖੜ੍ਹ ਕੇ ਆਪਾਂ ਇੱਕ ਫੋਟੋ ਲਹਾ ਲਈਏ ਅਤੇ ਵਾਪਸ ਫੇਰ ਆਪਾਂ ਟੈਂਪੂ ਵਿੱਚ ਬਹਿ ਕੇ ਹੁਣ ਆਪਾਂ ਜਾਵਾਂਗੇ ਟੋਡਰ ਮੱਲ ਦੀ ਹਵੇਲੀ ਤੋਂ ਮੋਤੀ ਮਹਿਰਾ, ਜਿੱਥੇ ਦੁੱਧ ਪਿਲਾਇਆ ਸੀ ਲਾਲਾਂ ਨੂੰ ਜਿਹੜੇ ਗਲਾਸਾਂ ਵਿੱਚ, ਉੱਥੇ ਜਾ ਰਹੇ ਹਾਂ। ਕਿਉਂਕਿ ਬਾਟ ਥੋੜ੍ਹੀ ਜ਼ਿਆਦਾ, ਇੱਥੇ ਟੈਂਪੂ ਲੱਗੇ ਹੋਏ ਨੇ, ਟੈਂਪੂਆਂ ਦੇ ਵਿੱਚ ਸਫ਼ਰ ਕਰਨਾ ਸੁਖਾਲਾ ਗਾ। ਅਤੇ ਜਦੋਂ ਤੁਸੀਂ ਵੀ ਆਉਣਾ, ਜ਼ਰੂਰ ਦੇਖ ਕੇ ਜਾਣਾ ਸਾਰਾ ਇਤਿਹਾਸ। ਅਤੇ ਇੱਧਰ ਲਵੇ ਖੇਤ ਨੇ ਜੀ, ਜਦੋਂ ਅਸੀਂ ਰਸਤੇ ਵਿੱਚ ਆਉਂਦੇ ਸੀ ਮੈਂ ਉਹਨਾਂ ਦੀ ਵੀਡੀਓ ਬਣਾ ਲਈ। ਚਲੋ ਜੀ, ਇੱਕ ਆਹ ਹੋਰ ਗੁਰਦੁਆਰਾ ਨਾਲ ਇਹਦੇ ਵੀ ਆਪਾਂ ਦਰਸ਼ਨ ਕੀਤੇ। ਅਤੇ ਮੈਂ ਨਾਂ ਭੁੱਲ ਗਈ ਗੁਰਦੁਆਰਾ ਸਾਹਿਬ ਦਾ। ਨਤਮਸਤਕ ਹੋਣਾ ਚਾਹੀਦਾ। ਇਹ ਮੋਤੀ ਮਹਿਰਾ ਦੇ ਅੱਗੇ ਆਉਂਦਾ ਗੁਰਦੁਆਰਾ। ਉਹ ਗੁਰਦੁਆਰਾ ਮੇਰੇ ਨਾਂ ਦਿਮਾਗ 'ਚ ਹੀ ਹੈ ਇਹਦਾ ਗੁਰਦੁਆਰੇ ਦਾ, ਪਰ ਮੈਨੂੰ ਹੁਣ ਯਾਦ ਨਹੀਂ ਆ ਰਿਹਾ। ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੀ ਇਤਿਹਾਸ ਵਿੱਚ ਸਾਰਿਆਂ ਦੀ, ਜੋ ਕਿ ਰਹਿੰਦੀ ਦੁਨੀਆ ਤੱਕ ਕਾਇਮ ਰਹੂਗਾ। ਲਾਲਾਂ ਦਾ ਇਤਿਹਾਸ ਅਤੇ ਟੋਡਰ ਮੱਲ ਅਤੇ ਮੋਤੀ ਮਹਿਰੇ ਦਾ, ਜਿਨ੍ਹਾਂ ਦੇ ਕਰਕੇ ਅੱਜ ਆਪਾਂ ਇੱਥੇ ਤੁਰੇ ਫਿਰਦੇ ਹਾਂ। ਲਓ ਜੀ, ਹੁਣ ਆਪਾਂ ਮੋਤੀ ਮਹਿਰਾ ਦੇ ਗੁਰਦੁਆਰੇ ਵੱਲ ਜਾ ਰਹੇ ਹਾਂ, ਉਸ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਉੱਥੇ ਦੀਵਾਨ ਲੱਗਿਆ ਹੋਇਆ ਸੀ, ਬਹੁਤ ਹੀ ਵਧੀਆ ਦੀਵਾਨ ਲਾਇਆ ਹੋਇਆ ਸੀ ਬੀਬੀਆਂ ਦਾ, ਅਤੇ ਤੁਹਾਨੂੰ ਉਹ ਵੀ ਸਰਵਣ ਕਰਵਾਵਾਂਗੇ। ਇਹ ਇਤਿਹਾਸਕ ਚੀਜ਼ਾਂ ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾਉਣਾ ਚਾਹੀਦਾ ਆਪਾਂ ਨੂੰ। ਇੱਥੇ ਦੀਵਾਨ ਲੱਗਿਆ ਹੋਇਆ ਜੀ, ਦੀਵਾਨ ਹਾਲ ਦੇ ਵਿੱਚ, ਅਤੇ ਕਰੋ ਦਰਸ਼ਨ ਗੁਰੂ ਗ੍ਰੰਥ ਸਾਹਿਬ ਦੇ। ਤੁਸੀਂ ਵੀ ਮੱਥਾ ਟੇਕੋ ਸਾਰੇ ਜਾਣੇ, ਆਪਾਂ ਵੀ ਮੱਥਾ ਟੇਕਦੇ ਹਾਂ। ਵਾਹਿਗੁਰੂ ਸਾਰਿਆਂ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖੇ ਅਕਾਲ ਪੁਰਖ।
ਧੰਨ ਉਹਨਾਂ ਦੀ ਕੁਰਬਾਨੀ ਆ ਜਿਨ੍ਹਾਂ ਨੇ ਇੰਨੀ ਕੁਰਬਾਨੀ ਦਿੱਤੀ, ਲਾਲਾਂ ਨੂੰ ਦੁੱਧ ਪਿਲਾਇਆ। ਇੱਕ ਵਜੀਦੇ ਸੀ ਇਹ ਵੀ, ਰਹਿਮ ਕੀਤਾ ਲਾਲਾਂ ਦੇ ਉੱਤੇ। ਲਓ ਜੀ, ਆਪਾਂ ਭੋਰਾ ਸਾਹਿਬ 'ਚ ਚਲੇ ਗਏ ਹੁਣ, ਜਿੱਥੇ ਉਹ ਗਲਾਸ ਪਏ ਨੇ, ਉਹਨਾਂ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਆਹ ਦੁੱਧ ਪਿਲਾ ਰਹੇ ਨੇ ਇੱਥੇ ਮੋਤੀ ਮਹਿਰਾ ਲਾਲਾਂ ਤੇ ਮਾਤਾ ਗੁਜਰ ਕੌਰ ਨੂੰ। ਆਹ ਉਹ ਗਲਾਸ ਪਏ ਨੇ ਜਿਨ੍ਹਾਂ ਵਿੱਚ ਦੁੱਧ ਪੀਤਾ ਸੀ ਬੱਚਿਆਂ ਨੇ। ਤੁਸੀਂ ਵੀ ਦਰਸ਼ਨ ਕਰੋ। ਲਓ ਜੀ, ਹੁਣ ਇੱਧਰ ਦੀਵਾਨ ਲੱਗਿਆ ਹੋਇਆ, ਆਪਾਂ ਵੀ ਬੈਠ ਕੇ ਦੀਵਾਨ ਦਾ ਆਨੰਦ ਮਾਣਿਆ। ਬਹੁਤ ਹੀ ਵਧੀਆ ਦੀਵਾਨ ਲਾ ਰਹੀਆਂ ਸੀ ਬੀਬੀਆਂ, ਬਹੁਤ ਮਨ ਨੂੰ ਸਕੂਨ ਆਇਆ ਸੁਣ ਕੇ। ਸਫ਼ਰੇ ਸ਼ਹਾਦਤ ਛੋਟੇ ਸਾਹਿਬਜ਼ਾਦੇ। ਦਿਲ ਕਰਦਾ ਸੀ ਵੀ ਦੀਵਾਨ ਬਹਿ ਕੇ ਸੁਣੀ ਜਾਈਏ, ਪਰ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ, ਕਿਉਂਕਿ ਆਪਾਂ ਵਾਪਸ ਆਉਣਾ ਸੀ। ਥੋੜ੍ਹਾ ਟਾਈਮ ਬਹਿ ਕੇ ਸੁਣਿਆ ਸੀ ਦੀਵਾਨ। ਜੀਅ ਨਹੀਂ ਸੀ ਕਰਦਾ ਉੱਠਣ ਨੂੰ ਦੀਵਾਨ ਦੇ ਵਿੱਚੋਂ। ਜਿਹੋ ਜਿਹਾ ਆਪਾਂ ਸੁਣਨ ਲੱਗਦੇ ਹਾਂ ਨਾ, ਆਪਾਂ ਨੂੰ ਉਹੋ ਜਿਹੀ ਵਧੀਆ ਲੱਗਣ ਲੱਗ ਜਾਂਦਾ। ਜੇ ਆਪਾਂ ਚੰਗਾ ਸੁਣਦੇ ਹਾਂ ਤਾਂ ਆਪਾਂ ਨੂੰ ਚੰਗਾ ਵਧੀਆ ਲੱਗਣ ਲੱਗ ਜਾਂਦਾ, ਜੇ ਆਪਾਂ ਮਾੜਾ ਸੁਣਦੇ ਹਾਂ ਤਾਂ ਮਾੜੇ ਸੁਣਨ ਦੀ ਆਦਤ ਪੈ ਜਾਂਦੀ ਹੈ। ਜਿਹੋ ਜਿਹੀ ਕਹਿੰਦੇ ਸੋਬਤ ਉਹੋ ਜਿਹੀ ਬੈਠਤ। ਅਤੇ ਚੰਗਾ ਸੁਣੋ ਜੀ, ਹਮੇਸ਼ਾ ਚੰਗੇ ਵੱਲ ਧਿਆਨ ਦੇਵੋ। ਜਿਨ੍ਹਾਂ ਨੇ ਆਪਣੇ ਖਾਤਰ ਇੰਨੀ ਕੁਰਬਾਨੀ ਦਿੱਤੀ ਹੈ, ਜ਼ਰੂਰ ਉਹਨਾਂ ਦੀ ਕਥਾ ਕੀਰਤਨ ਸੁਣਨੇ ਚਾਹੀਦੇ ਨੇ। ਆਪਣਾ ਦਿਮਾਗ ਵੀ ਉੱਧਰ ਹੀ ਹੋ ਜਾਂਦਾ, ਆਪਣੇ ਬੱਚਿਆਂ ਦਾ ਦਿਮਾਗ ਵੀ ਉੱਧਰ ਹੀ ਲੱਗ ਜਾਂਦਾ। ਜਿੱਧਰਲੀ ਸਾਈਡ ਆਪਾਂ ਲਾਵਾਂਗੇ ਨਾ ਬੱਚਿਆਂ ਨੂੰ, ਉੱਧਰ ਹੀ ਲੱਗ ਜਾਂਦੇ। ਦੇਖੋ ਜੀ, ਜੇ ਮਾਤਾ ਗੁਜਰ ਕੌਰ ਨੇ ਇਹਨਾਂ ਬੱਚਿਆਂ ਨੂੰ ਉਹ ਕੀਤਾ ਸੀ, ਪ੍ਰੇਰਿਤ ਕੀਤਾ ਸੀ, ਤਾਂ ਹੀ ਉਹਨਾਂ ਨੇ ਇੰਨੀ ਮੰਨੀ ਹੈਗੀ। ਇਸ ਕਰਕੇ ਆਪਾਂ ਨੂੰ ਬਚਾਇਆ ਉਹਨਾਂ ਨੇ ਆਪਣਾ ਸ਼ਹਾਦਤ ਦੇ ਕੇ।
ਚੰਗਾ ਸੁਣੋ, ਚੰਗਾ ਸਿੱਖੋ, ਚੰਗਾ ਬੋਲੋ। ਤੇ ਦੀਵਾਨ ਦਾ ਆਨੰਦ ਮਾਣਿਆ, ਬਹੁਤ ਹੀ ਵਧੀਆ। ਲਓ ਜੀ, ਆਪਾਂ ਹੁਣ ਇੱਥੇ ਬੈਠ ਕੇ ਦੀਵਾਨ ਸੁਣ ਲਏ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ ਗੁਰਦੁਆਰੇ ਸਾਹਿਬ ਵਿਖੇ, ਜਿੱਥੇ ਸ਼ੇਰਾਂ ਨੇ ਰਾਖੀ ਕੀਤੀ ਸੀ ਬੱਚਿਆਂ ਦੀਆਂ ਲਾਸ਼ਾਂ ਦੀ, ਸਾਹਿਬਜ਼ਾਦਿਆਂ ਦੀ। ਉਹ ਗੁਰਦੁਆਰੇ ਚੱਲਾਂਗੇ ਇਸ ਤੋਂ ਬਾਅਦ। ਤੇ ਅਸੀਂ ਕੀਰਤਨ ਬਹਿ ਕੇ ਸੁਣ ਲਿਆ ਸੀ, ਬਹੁਤ ਵਧੀਆ ਆਨੰਦ ਆਇਆ ਕੀਰਤਨ ਸੁਣ ਕੇ। ਜਦੋਂ ਜਾਂਦੇ ਹਾਂ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਨਾਲ ਸੁਣਨਾ ਵੀ ਚਾਹੀਦਾ, ਕੁਛ ਕੰਨ 'ਚ ਵੀ ਗੱਲ ਪਾਉਣੀ ਚਾਹੀਦੀ ਹੈ ਜਾ ਕੇ, ਇਤਿਹਾਸ ਬਾਰੇ ਜ਼ਰੂਰ ਜਾਣਨਾ ਚਾਹੀਦਾ। ਤੇ ਦਿਲ ਨਹੀਂ ਸੀ ਕਰਦਾ ਉੱਠਣ ਨੂੰ ਬਿਲਕੁਲ ਹੀ, ਵੀ ਉੱਠੀਏ ਨਾ। ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਆਈ ਸੁਣ ਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ ਗੁਰਦੁਆਰੇ ਤੋਂ ਦਰਸ਼ਨ ਮੇਲਾ ਕਰਕੇ। ਤੇ ਜੀ ਵੀਡੀਓ ਵਧੀਆ ਲੱਗੀ, ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਤੇ ਜੋ ਵੀ ਆਪਣੀ ਵੀਡੀਓ ਤੇ ਭੈਣ ਭਾਈ ਸਾਰੇ ਆਉਂਦੇ ਆ, ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਜੀ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਹੋਰ ਵਧੀਆ ਵਧੀਆ ਵੀਡੀਓ ਦੇਣ ਦੀ। ਤੇ ਜੇ ਕੋਈ ਬੋਲਣ 'ਚ ਗਲਤੀ ਹੋ ਗਈ ਹੋਵੇ ਤਾਂ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰਨਾ, ਬੱਚੀ ਸਮਝ ਕੇ ਮਾਫ ਕਰਨਾ, ਬੱਚਿਆਂ ਨੇ ਆਪਣੀ ਮਾਂ ਸਮਝ ਕੇ ਮਾਫ ਕਰਨਾ। ਕਈ ਵਾਰ ਅੱਖਰ ਇੱਧਰ ਉੱਧਰ ਹੋ ਜਾਂਦਾ ਬੋਲਣ ਦੇ ਵਿੱਚ, ਤੇ ਪਲੀਜ਼ ਮਾਫ ਕਰਨਾ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰਾਂ ਵਾਲਿਓ, ਯਾਦ ਕਰੋ ਜਰਾ ਪੁੱਤਰਾਂ ਦੀ ਕੁਰਬਾਨੀ ਨੂੰ। ਤੇ ਇਹ ਆਪਣਾ ਇਤਿਹਾਸ ਆ ਜੀ। ਜਦੋਂ ਵੀ ਆਪਾਂ ਨੂੰ ਐ ਨਹੀਂ ਹੈਗਾ ਵੀ ਜ਼ਰੂਰੀ ਜੋੜ ਮੇਲੇ ਤੇ ਆਉਣਾ, ਆਪਣਾ ਵਿਹਲਾ ਸਮਾਂ ਹੋਵੇ ਤਾਂ ਬੱਚਿਆਂ ਨੂੰ ਜ਼ਰੂਰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਾਉਣੇ ਚਾਹੀਦੇ ਨੇ ਸਾਰਿਆਂ ਨੂੰ। ਤੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਸਾਰਾ। ਤੇ ਬਹੁਤ ਜ਼ਿਆਦਾ ਇਕੱਠ ਆ ਜੀ। ਤਿਲ ਸਿੱਟਣ ਨੂੰ ਵੀ ਥਾਂ ਨਹੀਂ ਹੈਗਾ ਗੁਰਦੁਆਰੇ ਵਿੱਚ, ਨਾ ਬਾਹਰ ਦੂਰ ਨੇੜੇ ਤੱਕ। ਤੇ ਬਾਜ਼ਾਰ ਬਹੁਤ ਸਜੇ ਹੋਏ ਨੇ, ਦੁਕਾਨਾਂ। ਲਓ ਜੀ, ਆਪਾਂ ਕਰਦੇ ਹਾਂ video the end. Thank you, bye, take care ਜੀ।